ਭਾਰਤ ਦਾ ਸਭ ਤੋਂ ਵੱਡਾ ਜਾਲਸਾਜ਼ Natwarlal. ਬਿਹਾਰ ਦਾ ਸਿਵਾਨ ਜ਼ਿਲ੍ਹਾ ਤੇ ਇਸ ਜ਼ਿਲ੍ਹੇ ਤੋਂ ਬਾਰਾਂ ਕਿਲੋਮੀਟਰ ਦੂਰ ਪਿੰਡ ਜੀਰਾਦਈ, ਜੋ ਸਭ ਤੋਂ ਪਹਿਲਾਂ ਪ੍ਰਸਿੱਧ ਹੋਇਆ ਦੇਸ਼ ਦੇ ਪਹਿਲੇ ਰਾਸ਼ਟਰਪਤੀ ਡਾਕਟਰ ਰਜਿੰਦਰ ਪ੍ਰਸਾਦ ਦੇ ਨਾਮ ਤੋਂ, ਪਰ ਇਸ ਤੋਂ ਬਾਅਦ ਇਸ ਪਿੰਡ ਦਾ ਨਾਮ Natwarlal ਦੀ ਵਜ੍ਹਾ ਨਾਲ ਸੁਰਖੀਆਂ ਅੰਦਰ ਆਇਆ। ਵੈਸੇ ਬਾਹੂਬਲੀ ਮੰਤਰੀ ਸ਼ਹਾਬੂਦੀਨ ਵੀ ਇਸੇ ਪਿੰਡ ਦੇ ਨੇ, ਫਿਲਹਾਲ ਜੇਲ੍ਹ ਅੰਦਰ ਨੇ, ਪਰ ਅਸੀਂ ਗੱਲ ਕਰ ਰਹੇ ਹਾਂ ਸਭ ਤੋਂ ਵੱਡੇ ਠੱਗ Natwarlal ਦੀ। ਉਸ ਦੇ ਦਿਮਾਗ ਦਾ ਡਿਜ਼ਾਈਨ ਉੱਪਰ ਵਾਲੇ ਨੇ ਪਤਾ ਨਹੀਂ ਕਿਸ ਤਰੀਕੇ ਨਾਲ ਬਣਾਇਆ ਸੀ ਕਿ ਉਸ ਨੇ ਆਪਣੀ ਜ਼ਿੰਦਗੀ ਅੰਦਰ ਕਦੇ ਕਿਸੇ ਉੱਤੇ ਹੱਥ ਨਹੀਂ ਚੱਕਿਆ, ਪਰ ਇਸ ਦੇ ਬਾਵਜੂਦ ਐਡੇ ਵੱਡੇ ਕਾਰਨਾਮੇ ਕਰ ਦਿੱਤੇ ਜਿਹਦੇ ਬਾਰੇ ਜੋ ਵੀ ਸੁਣਦਾ ਹੈ ਉਹ ਹੈਰਾਨ ਰਹਿ ਜਾਂਦਾ। Natwarlal ਦੇ ਪਿਤਾ ਦਾ ਨਾਂ ਰਘੁਨਾਥ ਪ੍ਰਸਾਦ ਸ਼੍ਰੀਵਾਸਤਵਾ ਸੀ। ਉਹ ਰੇਲਵੇ ਅੰਦਰ ਕਲਰਕ ਸਨ ਤੇ ਜ਼ਿਲ੍ਹਾ ਜਿਰਦਈ ਅੰਦਰ ਹੀ ਰਹਿੰਦੇ ਸਨ। ਇੱਥੇ Natwarlal ਦਾ ਜਨਮ ਹੋਇਆ। ਸਕੂਲ ਦੀ ਪੜ੍ਹਾਈ ਵੀ ਇੱਥੇ ਹੀ ਹੋਈ। Natwarlal ਦੇ ਪਿੰਡ ਜੀਰਾਦਈ ਅੰਦਰ ਅੱਜ ਵੀ ਲੋਕ ਉਸ ਦਾ ਨਾਮ ਬੜੇ ਸਨਮਾਨ ਨਾਲ ਲੈਂਦੇ ਨੇ। ਉਸ ਨੂੰ ਜਾਂ ਤਾਂ ਮਿਸਟਰ Natwarlal ਕਹਿ ਕੇ ਬੁਲਾਉਂਦੇ ਨੇ ਜਾਂ ਫਿਰ ਮਿਥਲੇਸ਼ ਬਾਬੂ, ਕਿਉਂਕਿ ਉਸ ਦਾ ਅਸਲੀ ਨਾਮ ਮਿਥਲੇਸ਼ ਸ਼੍ਰੀਵਾਸਤਵਾ ਸੀ। ਜਿਰਦਈ ਛੋਟਾ ਜਿਹਾ ਰੇਲਵੇ ਸਟੇਸ਼ਨ ਹੈ। ਇਸੇ ਰੇਲਵੇ ਸਟੇਸ਼ਨ ਤੋਂ ਡਾਕਟਰ ਰਜਿੰਦਰ ਪ੍ਰਸਾਦ ਨੇ ਵੀ ਦਿੱਲੀ ਦੀ ਟ੍ਰੇਨ ਫੜੀ ਤੇ ਇਹ ਆਖਰਕਾਰ ਰਾਸ਼ਟਰਪਤੀ ਭਵਨ ਪਹੁੰਚੇ। ਜਦੋਂ ਕਿ Natwarlal ਨੇ ਦਿੱਲੀ ਦੀ ਜੋ ਟ੍ਰੇਨ ਫੜੀ, ਉਸ ਨਾਲ ਉਹ ਜ਼ਿਲ੍ਹਿਆਂ ਦੇ ਨੌ ਅਲੱਗ-ਅਲੱਗ ਜੇਲ੍ਹਾਂ ਅੰਦਰ ਪਹੁੰਚ ਗਿਆ। Natwarlal ਦੇ ਬਾਰੇ ਉਸ ਦੇ ਪਿੰਡ ਵਾਲੇ ਕਹਿੰਦੇ ਨੇ ਕਿ ਜਦੋਂ ਉਹ ਆਖਰੀ ਵਾਰ ਆਪਣੇ ਪਿੰਡ ਆਇਆ ਤਾਂ ਤਿੰਨ ਗੱਡੀਆਂ ਦੇ ਕਾਫਲੇ ਸਮੇਤ ਆਇਆ। ਉਸ ਦੇ ਆਉਣ ਤੇ ਸਾਰੇ ਪਿੰਡ ਲਈ ਰੋਟੀ ਬਣਾਈ ਗਈ ਤੇ ਜਾਂਦੇ ਜਾਂਦੇ ਉਸ ਨੇ ਹਰ ਪਿੰਡ ਵਾਲੇ ਨੂੰ ਸੌ ਸੌ ਰੁਪਏ ਦਿੱਤੇ। ਉਸ ਦੇ ਪਿੰਡ ਹਰ ਬੰਦਾ ਲਗਭਗ ਇਹੀ ਕਹਿੰਦਾ ਹੈ ਕਿ Natwarlal ਨੇ ਉਹਨਾਂ ਲਈ ਬਹੁਤ ਕੁਝ ਕੀਤਾ, ਉਸ ਦੇ ਪਰਿਵਾਰ ਲਈ ਬਹੁਤ ਕੁਝ ਕੀਤਾ। ਇਹੀ ਵਜ੍ਹਾ ਹੈ ਕਿ ਸਾਰੇ ਪਿੰਡ ਵਿੱਚ ਉਸ ਨੂੰ ਮਿਸਟਰ Natwarlal ਜਾਂ ਫਿਰ ਮਿਥਲੇਸ਼ ਬਾਬੂ ਕਹਿ ਕੇ ਬੁਲਾਇਆ ਜਾਂਦਾ ਹੈ। Natwarlal ਦੇ ਬਾਰੇ ਵਿੱਚ ਇੱਕ ਕਿੱਸਾ ਬਹੁਤ ਮਸ਼ਹੂਰ ਹੈ। ਸਾਲ ਉੱਨੀ ਸੌ ਛਿਆਨਵੇਂ ਅੰਦਰ ਉਹ ਕਾਨਪੁਰ ਦੀ ਇੱਕ ਜੇਲ੍ਹ ਅੰਦਰ ਬੰਦ ਸੀ ਤੇ ਚੱਲਣ ਫਿਰਨ ਤੋਂ ਲਾਚਾਰ ਸਨ। ਉਸ ਵਕਤ ਉਸ ਦੀ ਉਮਰ ਚੁਰਾਸੀ ਸਾਲ ਦੀ ਸੀ। ਵੀਲ ਚੇਅਰ ਉੱਤੇ ਚੱਲਦੇ ਸਨ ਜਾਂ ਫਿਰ ਕੋਈ ਉਹਨਾਂ ਨੂੰ ਗੋਦੀ ਚੱਕ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਸ਼ਿਫਟ ਕਰਿਆ ਕਰਦਾ ਸੀ। ਬੀਤੇ ਪੰਦਰਾਂ ਵੀਹ ਦਿਨਾਂ ਤੋਂ ਉਹਨਾਂ ਦੀ ਤਬੀਅਤ ਖਰਾਬ ਚੱਲ ਰਹੀ ਸੀ। ਉਹ ਚੱਲਣ ਫਿਰਨ ਤੋਂ ਵੀ ਲਾਚਾਰ ਸਨ। ਉਹ ਸਿਰਫ ਵੀਲ ਚੇਅਰ ਉੱਤੇ ਹੀ ਚੱਲਦਾ ਸੀ। ਇਸ ਸਮੇਂ ਅੰਦਰ ਸ਼ਾਇਦ ਹੀ ਕਿਸੇ ਨੇ ਉਸ ਨੂੰ ਆਪਣੇ ਪੈਰਾਂ ਉੱਤੇ ਚੱਲਦੇ ਹੋਏ ਦੇਖਿਆ ਹੋਵੇਗਾ। ਉਸ ਨੇ ਦਿੱਲੀ ਦੇ ਏਮਸ ਹਸਪੀਟਲ ਅੰਦਰ ਇਲਾਜ ਕਰਵਾਉਣਾ ਸੀ। ਅਦਾਲਤ ਤੋਂ ਪਰਮਿਸ਼ਨ ਮਿਲ ਜਾਣ ਤੋਂ ਬਾਅਦ Natwarlal ਨੂੰ ਕਾਨਪੁਰ ਤੋਂ ਦਿੱਲੀ ਦੇ ਏਮਸ ਹਸਪਤਾਲ ਲੈ ਕੇ ਜਾਣ ਦਾ ਇੰਤਜ਼ਾਮ ਕੀਤਾ ਗਿਆ। ਉਸ ਦੀ ਸਿਕਿਉਰਿਟੀ ਤੇ ਸੇਫਟੀ ਲਈ ਤਿੰਨ ਪੁਲਿਸ ਵਾਲਿਆਂ ਦੀ ਡਿਊਟੀ ਲਾਈ ਗਈ। ਤਿੰਨੋਂ ਪੁਲਿਸ ਵਾਲੇ ਉਸ ਦੇ ਨਾਲ ਸਨ। ਦਿੱਲੀ ਰੇਲਵੇ ਸਟੇਸ਼ਨ ਉੱਤੇ ਉਸ ਨੂੰ ਵੀਲ ਚੇਅਰ ਤੋਂ ਉਤਾਰ ਕੇ ਉੱਥੇ ਮੌਜੂਦ ਪੈਸੇਂਜਰ ਸੀਟ ਉੱਤੇ ਬਿਠਾ ਦਿੱਤਾ ਗਿਆ, ਜਿੱਥੇ ਬੈਠਦੇ ਹੀ ਉਹ ਪੈ ਗਿਆ। ਇੱਕ ਪੁਲਿਸ ਵਾਲਾ ਉਸ ਲਈ ਐਂਬੂਲੈਂਸ ਦਾ ਇੰਤਜ਼ਾਮ ਕਰਨ ਲਈ ਚਲਾ ਗਿਆ।
ਦੂਜਾ ਪੁਲਿਸ ਵਾਲਾ ਕਿਸੇ ਹੋਰ ਕੰਮ ਲਈ ਚਲਾ ਗਿਆ। ਉਦੋਂ Natwarlal ਨੇ ਤੀਜੇ ਪੁਲਿਸ ਵਾਲੇ ਨੂੰ ਕਿਹਾ ਕਿ ਉਸਨੇ ਚਾਹ ਪੀਣੀ ਹੈ। ਉਹ ਚਾਹ ਦਾ ਇੰਤਜ਼ਾਮ ਕਰਨ ਲਈ ਚਲਾ ਗਿਆ, ਪਰ ਜਦੋਂ ਵਾਪਸ ਆਇਆ ਤਾਂ ਉਹ ਹੈਰਾਨ ਹੋ ਗਿਆ। ਇਸ ਤੋਂ ਬਾਅਦ ਦੂਜੇ ਤੇ ਤੀਜੇ ਪੁਲਿਸ ਵਾਲੇ ਵੀ ਵਾਪਸ ਆ ਗਏ। ਉਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ, ਕਿਉਂਕਿ ਚੁਰਾਸੀ ਸਾਲ ਦਾ Natwarlal ਫੇਰ ਪੁਲਿਸ ਨੂੰ ਚਕਮਾ ਦੇ ਕੇ ਭੱਜ ਗਿਆ ਸੀ। ਉਸ ਤੋਂ ਬਾਅਦ ਤੋਂ ਲੈ ਕੇ ਹੁਣ ਤੱਕ ਕਿਸੇ ਨੇ ਵੀ Natwarlal ਨੂੰ ਨਹੀਂ ਦੇਖਿਆ। ਦੇਸ਼ ਭਰ ਦੇ ਅੱਠ ਜ਼ਿਲ੍ਹਿਆਂ ਅੰਦਰ Natwarlal ਖਿਲਾਫ ਠੱਗੀ ਦੇ ਚਾਰ ਸੌ ਮਾਮਲੇ ਦਰਜ ਸਨ ਤੇ ਚਾਰ ਸੌ ਮਾਮਲਿਆਂ ਅੰਦਰ Natwarlal ਦੇ ਬਾਨਵੇਂ ਨਵੇਂ ਨਾਮ ਸਾਹਮਣੇ ਆਏ। ਮਤਲਬ ਐਨੇ ਅਲੱਗ-ਅਲੱਗ ਨਾਵਾਂ ਨਾਲ ਉਸਨੇ ਲੋਕਾਂ ਨਾਲ ਠੱਗੀ ਕੀਤੀ। ਪਰ ਇਸ ਦੇ ਠੱਗੀ ਦੇ ਕੰਮ ਦੀ ਸ਼ੁਰੂਆਤ ਉਸੇ ਸਮੇਂ ਤੋਂ ਹੋ ਗਈ ਜਦੋਂ ਉਹ ਸਕੂਲ ਅੰਦਰ ਪੜ੍ਹਦਾ ਹੁੰਦਾ ਸੀ। ਇਹ ਦਸਵੀਂ ਵਿੱਚ ਇੱਕ ਵਾਰ ਫੇਲ ਹੋਇਆ ਤਾਂ ਬਾਪ ਨੇ ਗੁੱਸਾ ਕੀਤਾ। ਇੱਕ ਵਾਰ ਇਸ ਦੇ ਪੜੋਸੀ ਨੇ ਇਸ ਨੂੰ ਬੈਂਕ ਅੰਦਰ ਜਮ੍ਹਾਂ ਕਰਨ ਲਈ ਇੱਕ ਬੈਂਕ ਡਰਾਫਟ ਦਿੱਤਾ। ਉਸ ਨੇ ਪੜੋਸੀ ਦੇ ਸਾਈਨਾਂ ਨੂੰ ਇਸ ਤਰ੍ਹਾਂ ਕਾਪੀ ਕੀਤਾ ਕਿ ਬਾਅਦ ਵਿੱਚੋਂ ਦੋ ਤੋਂ ਤਿੰਨ ਵਾਰ ਪੜੋਸੀ ਦੇ ਖਾਤੇ ਤੋਂ ਹਜ਼ਾਰ ਰੁਪਈਆ ਕੱਢ ਲਿਆ। ਇਹ ਤਾਂ ਸੀ ਇਸ ਦੀ ਠੱਗੀ ਦੀ ਸ਼ੁਰੂਆਤ, ਪਰ ਇੱਕ ਦਿਨ ਉਸ ਦੇ ਪੜੋਸੀ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੇ ਇਸ ਦੇ ਪਿਤਾ ਨੂੰ ਸ਼ਿਕਾਇਤ ਕੀਤੀ। ਪਿਤਾ ਜੀ ਨੇ Natwarlal ਦੀ ਧੁਨਾਈ ਕਰ ਦਿੱਤੀ ਤਾਂ ਉਹ ਗੁੱਸੇ ਵਿੱਚ ਘਰ ਛੱਡ ਕੇ ਕਲਕੱਤਾ ਭੱਜ ਗਿਆ। ਕਲਕੱਤੇ ਜਾ ਕੇ ਉਸਨੇ ਇੱਕ ਸੇਠ ਦੇ ਇੱਥੇ ਨੌਕਰੀ ਕੀਤੀ। ਉਸ ਸੇਠ ਦੇ ਮੁੰਡੇ ਨੂੰ ਟਿਊਸ਼ਨ ਪੜ੍ਹਾਇਆ ਕਰਦਾ ਸੀ, ਨਾਲ ਹੀ ਵਕਾਲਤ ਦੀ ਪੜ੍ਹਾਈ ਵੀ ਕਰਦਾ ਸੀ। ਹੁਣ Natwarlal ਨੇ ਆਪਣੇ ਸੇਠ ਤੋਂ ਫੀਸ ਭਰਨ ਲਈ ਪੈਸੇ ਮੰਗੇ ਤਾਂ ਸੇਠ ਨੇ ਮਨਾ ਕਰ ਦਿੱਤਾ। ਇਸ ਤੋਂ ਬਾਅਦ ਉਸ ਨੇ ਸੇਠ ਨੂੰ ਕਾਟਨ ਦੇ ਬਿਜ਼ਨਸ ਦਾ ਲਾਲਚ ਦਿੱਤਾ, ਉਸ ਨੂੰ ਪੂਰੇ ਸਾਢੇ ਚਾਰ ਲੱਖ ਦਾ ਚੂਨਾ ਲਾਇਆ ਤੇ ਉੱਥੋਂ ਰਫੂ ਚੱਕਰ ਹੋ ਗਿਆ। ਉੱਪਰ ਵਾਲੇ ਨੇ Natwarlal ਨੂੰ ਜੋ ਗੁਣ ਦਿੱਤਾ ਸੀ ਉਸ ਨੂੰ ਉਸ ਨੇ ਠੱਗੀ ਦੇ ਕੰਮ ਅੰਦਰ ਪੂਰਾ ਵਰਤਿਆ। ਉਸ ਦਾ ਕੌਨਫੀਡੈਂਸ ਪੂਰਾ ਹਾਈ ਹੁੰਦਾ ਸੀ ਤੇ ਉਹ ਪੂਰੀ ਅੰਗਰੇਜ਼ੀ ਬੋਲਦਾ ਸੀ। ਉਹ ਕਿਸੇ ਦੇ ਵੀ ਦਸਤਖਤ ਆਸਾਨੀ ਨਾਲ ਕਾਪੀ ਕਰ ਲੈਂਦਾ ਸੀ। ਆਪਣੇ ਨਾਮ ਦੇ ਨਾਲ-ਨਾਲ ਆਪਣਾ ਭੇਸ ਬਦਲਣ ਵਿੱਚ ਵੀ ਮਾਹਰ ਸੀ। ਇਸ ਨੇ ਜ਼ਿਆਦਾ ਠੱਗੀਆਂ ਨਕਲੀ ਦਸਤਖਤਾਂ ਨਾਲ ਹੀ ਕੀਤੀਆਂ। ਇਸ ਤੋਂ ਇਲਾਵਾ ਚੈੱਕ ਤੇ ਡਿਮਾਂਡ ਡਰਾਫਟ ਦੇ ਜ਼ਰੀਏ ਲੋਕਾਂ ਦੇ ਪੈਸੇ ਲੁੱਟੇ। ਉਹ ਸਿਰਫ ਅਖਬਾਰ ਪੜ੍ਹਨ ਦਾ ਸ਼ੌਕੀਨ ਹੀ ਨਹੀਂ, ਬਲਕਿ ਅਖਬਾਰ ਦਾ ਕੀੜਾ ਸੀ। ਇਸ ਲਈ ਹਰ ਜਾਣਕਾਰੀ ਨੂੰ ਆਪਣੇ ਦਿਮਾਗ ਅੰਦਰ ਸਟੋਰ ਕਰਕੇ ਰੱਖਦਾ ਸੀ। ਡਿਮਾਂਡ ਡਰਾਫਟ ਦੇ ਜ਼ਰੀਏ ਜੋ ਉਸਨੇ ਠੱਗੀ ਕੀਤੀ ਉਸ ਦਾ ਇੱਕ ਨਮੂਨਾ ਉਸ ਸਮੇਂ ਦੇ ਫਾਈਨੈਂਸ ਮਿਨਿਸਟਰ ਨਰੈਣ ਦੱਤ ਤਿਵਾੜੀ ਦੇ ਨਾਮ ਤੇ, ਦਰਅਸਲ ਉਸਨੇ ਆਪਣੇ ਆਪ ਨੂੰ ਨਰੈਣ ਦੱਤ ਤਿਵਾੜੀ ਦਾ ਪਰਸਨਲ ਸੈਕਟਰੀ ਦੱਸਿਆ ਤੇ ਕਨੌਟ ਪਲੇਸ ਦੀ ਇੱਕ ਘੜੀ ਦੀ ਦੁਕਾਨ ਉੱਤੇ ਪਹੁੰਚ ਕੇ ਉਸਨੇ ਕਿਹਾ ਕਿ ਕੱਲ੍ਹ ਕਾਂਗਰਸ ਦੇ ਬੜੇ ਲੀਡਰਾਂ ਦੀ ਮੀਟਿੰਗ ਹੈ, ਜਿਹਦੇ ਵਿੱਚ ਨਰੈਣ ਦੱਤ ਤਿਵਾੜੀ ਦੀ ਤਰਫੋਂ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੂੰ ਨੱਬੇ ਘੜੀਆਂ ਭੇਜਣੀਆਂ ਨੇ, ਤਾਂ ਮਹਿੰਗੀ ਘੜੀ ਦਿਖਾਓ। ਦੁਕਾਨਦਾਰ ਨੇ ਮਹਿੰਗੀਆਂ ਘੜੀਆਂ ਦਿਖਾਈਆਂ। ਉਸਨੇ ਕਿਹਾ ਕਿ ਸਾਨੂੰ ਡਿਲੀਵਰੀ ਨਰੈਣ ਦੱਤ ਤਿਵਾੜੀ ਦੇ ਦਫ਼ਤਰ ਕੋਲ ਨਾਰਥ ਬਲਾਕ ਅੰਦਰ ਚਾਹੀਦੀ ਹੈ। ਅਗਲੇ ਦਿਨ ਨਾਰਥ ਬਲਾਕ ਦੇ ਦਫ਼ਤਰ ਕੋਲ ਲੀਡਰ ਦੇ ਭੇਸ ਅੰਦਰ Natwarlal ਆਪ ਪਹੁੰਚ ਗਿਆ। ਉਸਨੇ ਘੜੀ ਦੀ ਡਿਲੀਵਰੀ ਲਈ ਤੇ ਇੱਕ ਡਰਾਫਟ ਦੇ ਦਿੱਤਾ। ਉਸ ਤੋਂ ਬਾਅਦ Natwarlal ਡਿਲੀਵਰੀ ਦੇਣ ਆਏ ਬੰਦੇ ਨੂੰ ਨਾਰਥ ਬਲਾਕ ਅੰਦਰ ਵੜਦੇ ਹੋਏ ਦਿਖਿਆ। ਦੁਕਾਨਦਾਰ ਦੀ ਗੱਡੀ ਉੱਥੋਂ ਚਲੀ ਗਈ। ਇਸ ਤੋਂ ਬਾਅਦ ਉਹ ਚੁੱਪਚਾਪ ਉੱਥੋਂ ਨਿਕਲਿਆ ਤੇ ਘੜੀਆਂ ਲੈ ਕੇ ਰਫੂ ਚੱਕਰ ਹੋ ਗਿਆ।
ਦੁਕਾਨਦਾਰ ਨੂੰ ਦੋ ਦਿਨਾਂ ਬਾਅਦ ਪਤਾ ਲੱਗਿਆ ਵੀ ਜੋ ਡਰਾਫਟ Natwarlal ਨੇ ਦਿੱਤਾ ਸੀ ਉਹ ਫਰਜ਼ੀ ਸੀ, ਉਸ ਅੰਦਰ ਕੋਈ ਪੈਸਾ ਹੈ ਹੀ ਨਹੀਂ ਸੀਗਾ। ਇੱਕ ਵਾਰ ਜਦੋਂ Natwarlal ਜੇਲ੍ਹ ਅੰਦਰ ਸੀ ਤਾਂ ਉਸ ਦੀ ਪਤਨੀ ਉਸ ਨੂੰ ਲਗਾਤਾਰ ਚਿੱਠੀ ਲਿਖਿਆ ਕਰਦੀ ਸੀ, ਪਰ ਉਹ ਆਪਣੀ ਪਤਨੀ ਨੂੰ ਜਵਾਬ ਨਹੀਂ ਸੀ ਦਿੰਦਾ। ਜਦੋਂ ਸੱਤ ਅੱਠ ਚਿੱਠੀਆਂ ਪਤਨੀ ਦੀਆਂ ਆਈਆਂ ਤਾਂ ਉਸ ਨੇ ਕੋਈ ਜਵਾਬ ਨਾ ਦਿੱਤਾ, ਤਾਂ ਅਗਲੀ ਚਿੱਠੀ ਆਪ ਜੇਲਰ ਲੈ ਕੇ Natwarlal ਕੋਲ ਪਹੁੰਚਿਆ ਤੇ ਬੋਲਿਆ ਕਿ ਤੇਰੀ ਪਤਨੀ ਇੰਨੀਆਂ ਚਿੱਠੀਆਂ ਲਿਖਦੀ ਹੈ, ਪਰ ਤੂੰ ਕਦੇ ਜਵਾਬ ਕਿਉਂ ਨਹੀਂ ਦਿੰਦਾ? ਤਾਂ ਉਸ ਨੇ ਸੋਚਿਆ ਕਿ ਪਤਨੀ ਨੂੰ ਵੀ ਇੱਕ ਜਵਾਬ ਦੇ ਹੀ ਦੇਣਾ ਚਾਹੀਦਾ। ਪਿਛਲੀ ਚਿੱਠੀ ਅੰਦਰ ਪਤਨੀ ਨੇ ਪੈਸਿਆਂ ਦੀ ਕਮੀ ਅਤੇ ਖੇਤੀਬਾੜੀ ਬਾਰੇ ਲਿਖਿਆ ਸੀ, ਪਰ Natwarlal ਜਾਣਦਾ ਸੀ ਕਿ ਜੇਲ੍ਹ ਅੰਦਰ ਕੋਈ ਚਿੱਠੀ ਆਵੇ ਤਾਂ ਉਸ ਨੂੰ ਜੇਲ੍ਹ ਪ੍ਰਸ਼ਾਸਨ ਪੜ੍ਹ ਕੇ ਵੈਰੀਫਾਈ ਕਰਦਾ ਹੈ, ਉਸ ਤੋਂ ਬਾਅਦ ਹੀ ਉਹ ਜੇਲ੍ਹ ਤੋਂ ਬਾਹਰ ਜਾਂਦੀ ਹੈ ਤੇ ਫਿਰ ਬਾਹਰ ਤੋਂ ਕੈਦੀ ਤੱਕ ਆਉਂਦੀ ਸੀ। ਉਦੋਂ Natwarlal ਨੇ ਆਪਣੀ ਪਤਨੀ ਨੂੰ ਜੋ ਚਿੱਠੀ ਲਿਖੀ ਕਿ ਖੇਤ ਅੰਦਰ ਇਸ ਜ਼ਮੀਨ ਥੱਲੇ ਕਾਫੀ ਸੋਨੇ ਦੇ ਗਹਿਣੇ ਦੱਬੇ ਹੋਏ ਨੇ, ਤੂੰ ਉਸ ਨੂੰ ਕੱਢ ਲਈ ਅਤੇ ਵੇਚ ਕੇ ਖੇਤੀਬਾੜੀ ਦਾ ਕੰਮ ਕਰ ਲਈ। ਇਸ ਚਿੱਠੀ ਨੂੰ ਜਦੋਂ ਜੇਲ੍ਹ ਪ੍ਰਸ਼ਾਸਨ ਨੇ ਪੜ੍ਹਿਆ ਤਾਂ Natwarlal ਦੀ ਪਤਨੀ ਤੱਕ ਇਹ ਚਿੱਠੀ ਬਾਅਦ ਵਿੱਚ ਪਹੁੰਚੀ। ਪਹਿਲਾਂ ਪੁਲਿਸ ਪਹੁੰਚ ਗਈ ਤੇ ਉਹ Natwarlal ਦੇ ਖੇਤਾਂ ਅੰਦਰ ਦੱਬੇ ਹੋਏ ਸੋਨੇ ਦੀ ਖੋਜ ਕਰਨ ਲੱਗ ਪਈ। ਪੂਰਾ ਖੇਤ ਵਾਹ ਦਿੱਤਾ ਗਿਆ, ਪਰ ਕੁਝ ਨਹੀਂ ਮਿਲਿਆ। ਇਸ ਤੋਂ ਲਗਭਗ ਪੰਦਰਾਂ ਦਿਨਾਂ ਬਾਅਦ ਜੇਲ੍ਹ ਅੰਦਰ ਇੱਕ ਹੋਰ ਚਿੱਠੀ ਆਈ। ਉਸ ਅੰਦਰ ਲਿਖਿਆ ਹੋਇਆ ਸੀ ਕਿ ਜੇਲਰ ਸਾਹਿਬ ਦਾ ਸ਼ੁਕਰੀਆ, ਜਿਹਦੇ ਕਰਕੇ ਸਾਡੇ ਖੇਤ ਦੀ ਵਾਹੀ ਹੋ ਗਈ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਇੱਕ ਵਾਰ ਇਸ ਨੂੰ ਕਾਨਪੁਰ ਦੀ ਅਦਾਲਤ ਅੰਦਰ ਪੇਸ਼ ਕੀਤਾ ਗਿਆ। ਉਦੋਂ ਜੱਜ ਨੇ Natwarlal ਨੂੰ ਪੁੱਛਿਆ ਕਿ ਮਿਥਲੇਸ਼, ਤੂੰ ਠੱਗੀ ਕਿਵੇਂ ਕਰਦਾ ਹੈ? ਜਵਾਬ ਅੰਦਰ ਉਸ ਨੇ ਜੱਜ ਸਾਹਿਬ ਨੂੰ ਕਿਹਾ ਕਿ ਜੱਜ ਸਾਹਿਬ, ਤੁਹਾਡੇ ਕੋਲ ਇੱਕ ਰੁਪਏ ਦਾ ਸਿੱਕਾ ਹੈਗਾ? ਤਾਂ ਜੱਜ ਸਾਹਿਬ ਨੇ ਕਿਹਾ ਹਾਂ ਹੈਗਾ, ਤੇ ਇੱਕ ਸਿੱਕਾ ਕੱਢ ਕੇ ਅਰਦਲੀ ਦੇ ਜ਼ਰੀਏ Natwarlal ਨੂੰ ਦੇ ਦਿੱਤਾ ਗਿਆ। Natwarlal ਨੇ ਉਹ ਪੈਸਾ ਆਪਣੀ ਜੇਬ ਅੰਦਰ ਰੱਖ ਲਿਆ ਤੇ ਜੱਜ ਨੂੰ ਕਿਹਾ ਕਿ ਬਸ ਇਸੇ ਤਰ੍ਹਾਂ ਲੋਕ ਆਪਣਾ ਪੈਸਾ ਮੈਨੂੰ ਦੇ ਦਿੰਦੇ ਨੇ। ਉਸ ਤੋਂ ਬਾਅਦ ਉਹ ਅਦਾਲਤ ਤੋਂ ਬਾਹਰ ਹੋ ਗਿਆ, ਪਰ ਉਸ ਨੇ ਜੱਜ ਸਾਹਿਬ ਦੇ ਪੈਸੇ ਵਾਪਸ ਨਹੀਂ ਕੀਤੇ। ਆਪਣੀ ਜ਼ਿੰਦਗੀ ਅੰਦਰ ਉਸ ਨੇ ਜਿੰਨੇ ਵੀ ਕਾਰਨਾਮੇ ਕੀਤੇ, ਉਹਨਾਂ ਵਿੱਚੋਂ ਇੱਕ ਵਾਰ ਸੰਸਦ ਭਵਨ ਨੂੰ ਵੇਚਣਾ ਤੇ ਰਾਸ਼ਟਰਪਤੀ ਭਵਨ ਨੂੰ ਵੇਚਣਾ ਵੀ ਸ਼ਾਮਲ ਹੈ। ਦੋ ਵਾਰ ਲਾਲ ਕਿਲੇ ਤੇ ਇੱਕ ਵਾਰ ਤਾਜ ਮਹਿਲ ਨੂੰ ਵੀ ਵੇਚ ਦਿੱਤਾ ਸੀ ਉਹਨੇ। ਇਹ ਸਾਰੀ ਠੱਗੀ ਉਸਨੇ ਬਕਾਇਦਾ ਲੀਗਲ ਦਸਤਾਵੇਜ਼ ਬਣਾ ਕੇ ਕੀਤੀ ਸੀ। ਇਹਨਾਂ ਪ੍ਰਾਪਰਟੀਆਂ ਦੇ ਸਾਰੇ ਕਾਗਜ਼ ਉਸਨੇ ਫਰਜ਼ੀ ਤੌਰ ਉੱਤੇ ਤਿਆਰ ਕੀਤੇ ਸਨ। ਇਸ ਤੋਂ ਬਿਨਾਂ ਟਾਟਾ ਅੰਬਾਨੀ ਵਰਗੇ ਵੱਡੇ ਬਿਜ਼ਨਸਮੈਨਾਂ ਨੂੰ ਵੀ ਚੂਨਾ ਲਾਇਆ। ਉਸਨੇ ਆਪਣੀ ਠੱਗੀ ਦੇ ਸਾਰੇ ਕਰੀਅਰ ਅੰਦਰ ਚਾਰ ਸੌ ਲੋਕਾਂ ਨੂੰ ਸ਼ਿਕਾਰ ਬਣਾਇਆ। ਲਗਭਗ ਦੋ ਸੌ ਦੇ ਕਰੀਬ ਮੁਕੱਦਮੇ ਉਸ ਉੱਤੇ ਦਰਜ ਹੋਏ, ਜਿਨ੍ਹਾਂ ਅੰਦਰ ਉਸ ਨੂੰ ਇੱਕ ਸੌ ਤੇਰਾਂ ਸਾਲ ਦੀ ਸਜ਼ਾ ਸੁਣਾਈ ਗਈ, ਪਰ ਉਸ ਨੇ ਵੀਹ ਸਾਲ ਦੀ ਹੀ ਸਜ਼ਾ ਜੇਲ੍ਹ ਅੰਦਰ ਬਿਤਾਈ ਤੇ ਉਸ ਤੋਂ ਬਾਅਦ ਉਹਦਾ ਕੋਈ ਪਤਾ ਨਹੀਂ ਲੱਗਾ। ਦੋਸਤੋ, ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।